ਤਾਂ ਉਹ ਸਾਨੂੰ ਸਟੇਜ ਦੇ ਉੱਤੇ ਸੰਪਰਕ ਜ਼ਰੂਰ ਕਰੇ। ਸਟੇਜ ਤੇ ਆਪਦਾ ਸਾਨੂੰ ਨਾਮ ਜ਼ਰੂਰ ਦੱਸ ਕੇ ਜਾਵੇ ਕਿ ਭਰਾਤਰੀ ਦੀ ਜਮਾਤੀ ਜਥੇਬੰਦੀ, ਕਿਸਾਨ ਜਥੇਬੰਦੀ, ਮਜ਼ਦੂਰ ਜਥੇਬੰਦੀ ਦਾ ਕੋਈ ਵੀ ਸਾਥੀ ਜੇ ਆਇਆ ਤਾਂ ਉਹ ਸਟੇਜ ਤੇ ਨਾਂ ਜ਼ਰੂਰ ਆਪਦਾ ਨੋਟ ਕਰਾ ਕੇ ਜਾਵੇ। ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਉਹ ਆਪਾਂ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ ਤੇ ਜਿਹੜੇ ਸਾਥੀ ਇੱਧਰ ਸਾਈਡ ਤੇ ਬੈਠੇ ਆ, ਆਪਾਂ ਤਾਂ ਕਿ ਪੰਡਾਲ ਦੇ ਵਿੱਚ ਆਪਾਂ ਸਾਰਿਆਂ ਦੀ ਫੋਟੋ ਵਗੈਰਾ ਲੈਣੀ ਹੈ ਤੇ ਉਹ ਫੋਟੋ 'ਚ ਆ ਸਕਣ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਇੱਧਰਲੀ ਸਾਈਡ ਤੇ ਆ ਜਾਣ। ਇੱਕ ਬੇਨਤੀ ਹੈ ਕਿ ਜਿਹੜੇ ਸਾਥੀ ਥੱਲੇ ਬੈਠ ਸਕਦੇ ਆ ਚੌਂਕੜੀ ਮਾਰ ਕੇ।
ਅਮਰ ਰਹੇ ਕਾਮਰੇਡ ਸ਼ਮਸ਼ੇਰ ਸ਼ੇਰੀ, ਅਮਰ ਰਹੇ। ਜੰਮਦੀਆਂ ਰਹਿਣ ਪੁੱਤ ਸੂਰਮੇ ਸ਼ੇਰੀ ਵਰਗੇ ਮਾਵਾਂ, ਜੰਮਦੀਆਂ ਰਹਿਣ ਪੁੱਤ ਸੂਰਮੇ ਸ਼ੇਰੀ ਵਰਗੇ ਮਾਵਾਂ। ਪਿੰਡ ਖੋਖਰ ਦੀ ਧਰਤੀ ਏ ਨੀ ਤੈਨੂੰ ਕਰਾਂ ਸਲਾਮਾਂ। ਜੰਮਦੀਆਂ ਰਹਿਣ ਪੁੱਤ ਸੂਰਮੇ ਸ਼ੇਰੀ ਵਰਗੇ ਮਾਵਾਂ, ਜੰਮਦੀਆਂ ਰਹਿਣ ਪੁੱਤ ਸੂਰਮੇ ਸ਼ੇਰੀ ਵਰਗੇ ਮਾਵਾਂ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ।
ਬੰਦੇ ਦੇਸ਼ ਲਈ ਕੁਝ ਕਰ ਜਾਂਦੇ ਨੇ, ਉਹਨਾਂ ਦੀ ਯਾਦ 'ਚ ਮੇਲੇ ਲੱਗਦੇ ਨੇ। ਬਾਕੀ ਦਾ 4-5 ਦਿਨਾਂ ਬਾਅਦ, ਭੋਗ ਪਏ ਤੋਂ ਬਾਅਦ ਕੋਈ ਨਹੀਂ ਪੁੱਛਦਾ। ਮੇਰਾ ਗੀਤ ਹੈ, ਲੋਕਾਂ ਦੇ ਹਿੱਤ ਵਾਸਤੇ ਜਾਨਾਂ ਨਾਲ ਖੇਲੇ। ਲੋਕਾਂ ਦੇ ਹਿੱਤ ਵਾਸਤੇ ਜਾਨਾਂ ਨਾਲ ਖੇਲੇ, ਲੋਕਾਂ ਦੇ ਹਿੱਤ ਵਾਸਤੇ ਜਾਨਾਂ ਨਾਲ ਖੇਲੇ। ਯਾਦ ਤੁਹਾਡੀ ਵਿੱਚ ਯੋਧਿਓ ਲੱਗਣਗੇ ਮੇਲੇ, ਓ ਯਾਦ ਤੁਹਾਡੀ ਵਿੱਚ ਹਾਣੀਓ ਲੱਗਣਗੇ ਮੇਲੇ, ਓ ਯਾਦ ਤੁਹਾਡੀ ਵਿੱਚ ਯੋਧਿਓ ਲੱਗਣਗੇ ਮੇਲੇ। ਡੁੱਲ੍ਹੀ ਹੋਈ ਰੱਤ ਦੀ ਸਹੁੰ ਖਾ ਕੇ ਮੂਹਰੇ, ਖਾ ਕੇ ਮੂਹਰੇ, ਬਈ ਸੁਪਨੇ ਤੁਹਾਡੇ ਹੋਣਗੇ ਹਰ ਹਾਲਤ ਪੂਰੇ। ਓ ਸੁਪਨੇ ਤੁਹਾਡੇ ਹੋਣਗੇ ਹਰ ਹਾਲਤ ਪੂਰੇ। ਜੰਮਣਗੇ ਮਰਦ ਗਮੜੇ ਵਰਿਆਮ ਅਕੇਲੇ, ਵਰਿਆਮ ਅਕੇਲੇ। ਜੇ ਜਿਉਂਦਾ ਅਡਵੈਰ ਹੈ, ਊਧਮ ਨਹੀਂ ਮਰਿਆ, ਹਾਂ ਬਈ ਮਰਿਆ। ਓ ਜੇ ਜਿਉਂਦਾ ਅਡਵੈਰ ਹੈ, ਊਧਮ ਨਹੀਂ ਮਰਿਆ। ਕੌਮ ਗਦਾਰਾਂ ਵਾਸਤੇ ਹੱਥ, ਓ ਯਾਦ ਤੁਹਾਡੀ ਵਿੱਚ ਯੋਧਿਓ ਲੱਗਣਗੇ ਮੇਲੇ। ਹਾਂ।
ਅੱਜ ਸਾਰੇ ਕਰਾਂ ਕੀ ਸਿਫਤ ਮੈਂ ਗੁਰੂ ਜੀ ਗੋਬਿੰਦ ਦੀ, ਪੁੱਤਰਾਂ ਨੂੰ ਵਾਰ ਜੀ ਨੇ ਲਾਜ ਰੱਖੀ ਹਿੰਦ ਦੀ ਵੀ।
ਜਾਂ ਸਾਡੇ ਮੌਜੂਦਾ ਹਾਕਮਾਂ ਵੱਲੋਂ ਫਿਰਕੂ ਲਹਿਰਾਂ ਚਲਾਈਆਂ ਗਈਆਂ, ਉਹਦੇ ਦੌਰਾਨ ਸ਼ਹੀਦ ਹੋਏ ਮੇਘਰਾਜ ਭਗਤੂਆਣਾ, ਜਗਪਾਲ ਸੇਲਬਰਾ, ਗੁਰਜੰਟ ਰਾਮਪੁਰਾ, ਉਹ ਯੋਧਿਆਂ ਨੂੰ ਸਾਰਿਆਂ ਨੂੰ ਆਪਣੇ ਵਾਲੇ ਓਏ ਤੁਹਾਨੂੰ ਕਰਨ ਸਲਾਮਾਂ ਅੱਜ ਸਾਰੇ। ਹੱਸ ਹੱਸ ਫਾਂਸੀ ਚੜ੍ਹ ਜਾਣ ਵਾਲੇ ਓਏ ਤੁਹਾਨੂੰ ਕਰਨ ਸਲਾਮਾਂ ਅੱਜ ਸਾਰੇ। ਲੋਕ ਹਿੱਤਾਂ ਲਈ।
ਰਾਜ਼ੀਨਾਮਾ ਵਕਤ ਨਾਲ ਕਰਨਾ ਨਹੀਂ, ਰਾਜ਼ੀਨਾਮਾ ਵਕਤ ਨਾਲ ਕਰਨਾ ਨਹੀਂ। ਨੂੰ ਜ਼ਰਨਾ ਨਹੀਂ, ਬੁੱਤ ਬਣ ਕੇ ਪੀੜ ਨੂੰ ਜ਼ਰਨਾ ਨਹੀਂ। ਆਉਣ ਵਾਲਾ ਕੱਲ੍ਹ ਹੈ ਸਾਡਾ ਦੋਸਤੋ, ਆਉਣ ਵਾਲਾ ਕੱਲ੍ਹ ਹੈ ਸਾਡਾ ਦੋਸਤੋ, ਸਿਦਕ ਅੱਗੇ ਜ਼ਬਰ ਨੇ ਖੜਨਾ ਨਹੀਂ, ਸਿਦਕ ਅੱਗੇ ਜ਼ਬਰ ਨੇ ਖੜਨਾ ਨਹੀਂ।
ਦੋਸਤੋ, ਹੁਣ ਤੁਹਾਡੇ ਨਾਲ ਤਾਰਾ ਸਿੰਘ ਛਾਜਲੀ ਇੱਕ ਇਨਕਲਾਬੀ ਗੀਤ ਸਾਂਝਾ ਕਰਨਗੇ। ਤਾਰਾ ਸਿੰਘ ਛਾਜਲੀ।
शहीदों की चिताओं पे लगेंगे हर बरस मेले।
ਅੱਗੇ ਹੰਢਾਇਆ ਤੇ ਮੈਦਾਨ ਵਿੱਚ ਉਤਰਿਆ। ਮੈਨੂੰ ਉਹਦੀ ਅਗਵਾਈ ਵਿੱਚ ਆਪਣੀ ਸਿਆਸੀ ਜ਼ਿੰਦਗੀ ਸ਼ੁਰੂ ਕਰਨ ਦਾ ਮੌਕਾ ਮਿਲਿਆ। ਅਸੀਂ ਖਾਸ ਤੌਰ ਤੇ ਮੈਂ ਇਸ ਮੌਕੇ ਯਾਦ ਕਰੂੰਗਾ ਕਾਮਰੇਡ ਮੇਹਰ ਸਿੰਘ ਮੰਡਵੀ, ਜਗਪਾਲ ਸਿੰਘ ਬਾਲਦ ਕਲਾਂ, ਪਵਨ ਬਾਲਦ ਕਲਾਂ ਤੇ ਮਹਿੰਦਰ ਸਿੰਘ ਰਾਮਗੜ੍ਹ, ਇਹ ਸਾਰੇ ਸਾਥੀ ਅਸੀਂ ਕਾਮਰੇਡ ਸ਼ੇਰੀ ਦੀ ਅਗਵਾਈ 'ਚ ਇਸ ਇਲਾਕੇ 'ਚ ਕੰਮ ਸ਼ੁਰੂ ਕੀਤਾ, ਅੱਗੇ ਪਾਉਣ ਦੀ ਕੋਸ਼ਿਸ਼ ਕੀਤੀ। ਵਿਆਖਿਆ 'ਚ ਨਾ ਜਾਵਾਂ ਮੈਂ, ਇਹ ਜਿਹੜੀ ਹੈ।
ਦੋਸਤੋ, ਸਾਡੇ ਅਗਲੇ ਬੁਲਾਰੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਸੂਬਾ ਆਗੂ ਲੱਖਾ ਜੀ ਤੁਹਾਡੇ ਨਾਲ ਆਪਣੇ ਵਿਚਾਰ ਹੁਣ ਸਾਂਝੇ ਕਰਨਗੇ। ਉਹ ਤੋਂ ਪਹਿਲਾਂ ਦੋਸਤੋ, ਸਟੇਜ ਨੂੰ ਸ਼ੁਰੂ
ਲਈ ਸਰਬੰਸ ਵਾਰਿਆ ਓਏ ਕੀਤੇ ਦੁਨੀਆ ਤੋਂ ਚੋਜ ਨਿਆਰੇ।
ਸਾਮਰਾਜਵਾਦ ਮੁਰਦਾਬਾਦ। ਨਕਸਲਬਾੜੀ ਲਹਿਰ ਦੇ ਸ਼ਹੀਦਾਂ ਨੂੰ ਸਾਡਾ ਅਮਰ, ਕਾਮਰੇਡ ਸ਼ੇਰੀ ਅਮਰ ਰਹੇ। ਅਮਰ ਰਹੇ, ਅਮਰ ਰਹੇ। ਕਾਮਰੇਡ ਸ਼ੇਰੀ ਨੂੰ ਸਾਡਾ ਲਾਲ ਸਲਾਮ। ਲਾਲ ਸਲਾਮ। ਸਾਮਰਾਜਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੁਣ ਸਾਥੀ ਤਾਰਾ ਸਿੰਘ ਆਪਣਾ ਜਿਹੜਾ ਗੀਤ ਹੈ, ਉਹ ਸ਼ੁਰੂ ਕਰ।
ਸ਼ਹੀਦੋ ਤੁਹਾਡੀ ਸੋਚ ਤੇ।
ਅਮਰ ਸ਼ਹੀਦਾਂ ਦਾ ਪੈਗਾਮ
ਜਾਰੀ ਰੱਖਣਾ ਹੈ ਸੰਗਰਾਮ। ਲਾਲ ਸਲਾਮ।
ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਰ ਸ਼ਹੀਦਾਂ ਦਾ ਪੈਗਾਮ ਜਾਰੀ
ਤਾਂ ਉਹ ਸਾਨੂੰ ਸਟੇਜ ਦੇ ਉੱਤੇ ਸੰਪਰਕ ਜ਼ਰੂਰ ਕਰੇ। ਸਟੇਜ ਤੇ ਆਪਦਾ ਸਾਨੂੰ ਨਾਮ ਜ਼ਰੂਰ ਦੱਸ ਕੇ ਜਾਵੇ ਕਿ ਭਰਾਤਰੀ ਦੀ ਜਮਾਤੀ ਜਥੇਬੰਦੀ, ਕਿਸਾਨ ਜਥੇਬੰਦੀ, ਮਜ਼ਦੂਰ ਜਥੇਬੰਦੀ ਦਾ ਕੋਈ ਵੀ ਸਾਥੀ ਆਇਆ ਤਾਂ ਉਹ ਸਟੇਜ ਤੇ ਨਾਂ ਜ਼ਰੂਰ ਆਪਦਾ ਆਪਦਾ ਨੋਟ ਕਰਾ ਕੇ ਜਾਵੇ। ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਉਹ ਆਪਾਂ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ ਤੇ ਜਿਹੜੇ ਸਾਥੀ ਇੱਧਰ ਸਾਈਡ ਤੇ ਬੈਠੇ ਆ, ਆਪਾਂ ਤਾਂ ਕਿ ਪੰਡਾਲ ਦੇ ਵਿੱਚ ਆਪਾਂ ਸਾਰਿਆਂ ਦੀ ਫੋਟੋ ਵਗੈਰਾ ਲੈਣੀ ਹੈ ਤੇ ਉਹ ਫੋਟੋ ਚ ਆ ਸਕਣ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਇੱਧਰਲੀ ਸਾਈਡ ਤੇ ਆ ਜਾਣ। ਇੱਕ ਬੇਨਤੀ ਹੈ ਕਿ ਜਿਹੜੇ ਸਾਥੀ ਥੱਲੇ ਬੈਠ ਸਕਦੇ ਆ ਚੌਂਕੜੀ ਮਾਰ ਕੇ।
ਕੇ ਮੇਲੇ ਅੰਬਰੀ ਨਾਰੇ, ਬਹਿ ਜਾਵਾਂਗੇ ਗੋਗੜਾ ਵਿੱਚ ਬਣ ਕੇ ਸੇਲੇ, ਬਣ ਕੇ ਸੇਲੇ। ਓ ਜਾਂ ਤੁਹਾਡੀ ਵਿੱਚ ਯੋਧਿਓ ਲੱਗਣਗੇ ਮੇਲੇ। ਹਾਂ।
ਕੁਰਸੀ ਲੈ ਕੇ ਬੈਠੇ, ਕੋਈ ਗੱਲ ਨਹੀਂ।
ਜੋ ਵੀ ਹੱਕ ਸੱਚ ਲਈ ਲੜੇ ਨੇ, ਇੱਕ ਦਿਨ
ਇਹ ਸੀਗੇ ਸਾਥੀ ਗੁਰਪਿਆਰ। ਹੁਣ ਮਾਸਟਰ ਰਾਮ ਸਿੰਘ ਬੇਨਲ। ਜੇ ਕੋਈ ਹੋਰ ਸਾਥੀ ਵੀ ਹੈਗਾ, ਉਹ ਵੀ ਨਾਂ ਨੋਟ ਕਰਾ ਦੇ ਤਾਂ ਕਿ ਉਹਦਾ ਗੀਤ ਲਵਾਇਆ ਜਾ ਸਕੇ।
ਕਾਮਰੇਡ ਸ਼ਮਸ਼ੇਰ ਸਿੰਘ ਸ਼ੇਰੀ ਦੀ ਬਰਸੀ ਦੇ ਇਕੱਤਰ ਹੋਏ ਮੇਰੇ ਪਿਆਰੇ ਭੈਣੋ ਤੇ ਭਰਾਵੋ।
ਸਾਰੇ ਦੋਸਤਾਂ ਨੂੰ ਅਪੀਲ ਹੈ, ਜਿਹੜੇ ਇੱਧਰ ਉੱਧਰ ਖੜ੍ਹੇ ਆ, ਆਹ ਗੀਤ ਤੋਂ ਬਾਅਦ ਆਪਾਂ ਝੰਡੇ ਦੀ ਰਸਮ।
ਧੰਨਵਾਦ।
ਨਕਸਲਬਾੜੀ ਲਹਿਰ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ।
ਹੁਣ ਤੁਹਾਡੇ ਨਾਲ ਇੱਕ ਗੀਤ ਸਾਥੀ ਗੁਰਪਿਆਰ ਹੋਰ ਸਾਂਝਾ ਕਰਨਗੇ, ਸਾਥੀ ਗੁਰਪਿਆਰ।
ਨੱਕ ਵਗਦਾ, ਅੱਖਾਂ ਝੁੰਮੀਆਂ ਤੇ ਦੰਦ ਕਰੇੜੇ, ਤੂੰ ਵਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇਲੇ। ਕਿਉਂ ਆਪਣਾ ਆਪ ਮਚਾਂਦਾ ਹੈ, ਕਿਉਂ ਮਹਿਲਾਂ ਜੰਮਦੇ ਜਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇਲੇ। ਜਿੱਥੇ ਹਾਰ ਮੰਨ ਲਈ ਚਾਵਾਂ ਜਿੱਥੇ ਕੂੰਜ ਘੇਰ ਲਈ ਕਾਵਾਂ ਨੇ।
ਦੇ ਹੋਏ ਉਸ ਰਸਤੇ ਤੇ ਪੈਰ ਰੱਖਿਆ ਜਿਸ ਵਿੱਚ ਜਾਨ ਤੱਕ ਦੀ ਪਰਵਾਹ ਨਹੀਂ ਕਰਨੀ ਪੈਂਦੀ, ਜਿਸ ਵਿੱਚ ਹਰ ਤਰ੍ਹਾਂ ਦੇ ਦੁੱਖ ਤਕਲੀਫਾਂ ਸਹਿਣ ਤੋਂ ਬਿਨਾਂ, ਰੁਲਣ ਤੋਂ ਬਿਨਾਂ, ਜੇ ਕਹਿਣਾ ਹੋਵੇ, ਜਾਤੀ ਤੌਰ ਤੇ ਹੋਰ ਕੁਝ ਨਹੀਂ ਮਿਲਣ ਵਾਲਾ। ਉਹਨਾਂ ਨੇ ਉਹੋ ਜਿਹੇ ਮਾਹੌਲ ਵਿੱਚ ਇਸ ਰਸਤੇ ਤੇ ਪੈਰ ਰੱਖਿਆ। ਇਹ ਉਹ ਸਮਾਂ ਸੀ ਜਦੋਂ ਝੂਠੇ ਨਾਅਰੇ ਲਾ ਕੇ, ਲਾਰੇ ਲੱਪੇ ਲਾ ਕੇ, ਨਕਾਬ ਪਹਿਨ ਕੇ ਦੇਸ਼ ਦੀ ਗੱਦੀ ਤੇ ਬੈਠੀ ਕਾਂਗਰਸ ਪਾਰਟੀ ਦਾ ਨਕਾਬ ਚ ਇੱਕ ਨਵੇਂ ਧਾਰਾ ਦੇ ਅਧੀਨ, ਨਵੇਂ ਫਲਸਫੇ ਦੇ ਅਧੀਨ, ਜਿਹਨੂੰ ਕਮਿਊਨਿਸਟ ਵਿਚਾਰਧਾਰਾ ਕਿਹਾ ਗਿਆ, ਮਾਰਕਸਵਾਦ ਕਿਹਾ ਗਿਆ, ਉਸ ਦੇ ਅਧੀਨ, ਉਸ ਦੇ ਉੱਤੇ ਚੱਲਦੇ ਹੋਏ ਇਨਕਲਾਬ ਹੋ ਚੁੱਕੇ ਸੀ। ਸਗੋਂ ਹਰ ਪਾਸੇ ਜ਼ਾਲਮਾਂ ਦੇ ਖਿਲਾਫ, ਸਾਮਰਾਜੀਆਂ ਦੇ ਖਿਲਾਫ ਤਿੱਖੀਆਂ ਲੜਾਈਆਂ, ਕੌਮੀ ਮੁਕਤੀ ਲਹਿਰਾਂ ਜਨਮ ਲੈ ਰਹੀਆਂ ਸੀ ਤੇ ਇੱਕ ਨਵਾਂ ਸੰਸਾਰ ਜਨਮ ਲੈ ਰਿਹਾ ਸੀ। ਇੱਕ ਨਵੀਂ ਸਮਾਜੀ ਧਾਰਾ ਹੈ ਜਿਸ ਨੂੰ ਸਮਾਜ ਨਜਿੱਠਣਾ ਚਾਹੁੰਦਾ ਤਾਂ ਇੱਕ ਬਹੁਤ ਸੌਖੀ ਜ਼ਿੰਦਗੀ।
ਸ਼ਰਧਾਂਜਲੀ ਸਮਾਗਮ 'ਚ ਇਕੱਠੇ ਹੋਏ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਈ ਸ਼ੇਰੀ 35-37 ਸਾਲ ਅੰਡਰਗਰਾਉਂਡ ਰਹਿ ਕੇ ਲੋਕਾਂ ਦੀ ਸੇਵਾ ਦੇ ਵਿੱਚ ਭੁਗਤਿਆ। ਉਹ ਚਾਹੁੰਦਾ ਤਾਂ ਆਪਣੇ ਘਰੇ ਜ਼ਮੀਨ ਜਾਇਦਾਦ ਹੋਣ ਦੇ ਬਾਵਜੂਦ ਆਰਾਮ ਦੀ ਜ਼ਿੰਦਗੀ ਕੱਟ ਸਕਦਾ ਸੀ, ਪਰ ਉਹ ਇੱਕ ਇਨਕਲਾਬੀ ਲਹਿਰ ਨੂੰ ਅਪਣਾਇਆ ਹੋਇਆ ਹੋਣ ਕਰਕੇ ਛੋਟੇ ਕਿਸਾਨਾਂ ਦੇ, ਮਜ਼ਦੂਰਾਂ ਦੇ ਘਰਾਂ ਦਾ ਵੇਲੇ ਕੁਵੇਲੇ ਸ਼ਿੰਗਾਰ ਬਣ ਕੇ ਰਿਹਾ। ਉਹਦੀ ਪਾਰਟੀ ਦੇ ਉੱਤੇ ਕਈ ਉਤਰਾਅ ਚੜ੍ਹਾਅ ਆਏ।
ਕੀਤਾ ਜਾਂਦਾ ਹੈ। ਇੱਕ ਅਪੀਲ ਹੈ ਸਾਰੇ ਮੇਰੇ ਦੋਸਤਾਂ ਨੂੰ, ਜਿਹੜੀ ਜ਼ਮੀਨੀ ਘੋਲ ਦੀ ਪਹਿਲੀ ਸ਼ਹੀਦ ਮਾਤਾ ਗੁਰਦੇਵ ਕੌਰ, ਉਹਨਾਂ ਦਾ ਅੱਠਵਾਂ ਸ਼ਰਧਾਂਜਲੀ ਸਮਾਗਮ ਹੈ ਜਿਹੜਾ ਪਿੰਡ ਝਲੂਰ ਦੇ ਵਿੱਚ 21 ਦਸੰਬਰ ਨੂੰ ਮਨਾਇਆ ਜਾਊਗਾ। ਸਾਰੇ ਮੇਰੇ ਦੋਸਤਾਂ ਮਿੱਤਰਾਂ ਨੂੰ ਉਹ 'ਚ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ। ਹੁਣ ਸਾਥੀ ਲੱਖਾ ਜੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸਾਥੀ ਲੱਖਾ।
72 ਦਿਆਂ ਦੇ ਵਿੱਚ ਕਈ ਕਈ ਨਾਵਾਂ ਦੇ ਥੱਲੇ, ਜਿਵੇਂ ਸਿਵਲਾ ਝੁੰਡ ਹੋ ਗਈ ਜਾਂ ਕੋਈ ਹੋਰ ਹੋ ਗਈ, ਲਤਾੜਿਆ ਗਿਆ। ਪਰ ਜਿਹੜਾ ਹੁਣ ਸਮਾਂ, ਹੁਣ ਵੀ ਜੇ ਆਪਾਂ ਉਹ ਲਹਿਰ ਨਾਲ
ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਲੋਕ ਸੰਗਰਾਮ ਮੋਰਚਾ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਥੀ ਸ਼ੇਰੀ ਦੇ ਨਾਲ ਕੰਮ ਕੀਤਾ ਹੈਗਾ ਸ਼ੁਰੂਆਤੀ ਦੌਰ 'ਚ। ਉਦੋਂ ਬਾਅਦ ਸਾਥੀ ਵਸ਼ਿਸ਼ਟ ਰਾਮ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਮਾਸਟਰ ਰਾਮ ਸਿੰਘ।
ਸਾਥੀਓ, ਸੰਤ ਰਾਮਦਾਸੀ ਦਾ ਲਿਖਿਆ ਗੀਤ ਕੰਮੀਆਂ ਦਾ ਵਿਹੜਾ ਸਾਂਝਾ ਕਰ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇਹੜੇ।
ਜਾਂ ਜਿਹੜੇ ਕਾਰਪੋਰੇਟ ਘਰਾਣਿਆਂ ਵੱਲੋਂ ਆਉਣ ਵਾਲਾ ਸਮਾਂ ਸਾਡੀ ਕਿਰਤ ਨੂੰ ਲੁੱਟਿਆ ਜਾ ਰਿਹਾ, ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਇਹਨਾਂ ਦੀ ਬਾਜ਼ ਅੱਖ ਰੱਖੀ ਹੋਈ ਆ। ਹੁਣ ਵੀ ਜਥੇਬੰਦੀਆਂ 9-10 ਮਹੀਨੇ ਤੋਂ ਦਿੱਲੀ ਦੇ ਬਾਰਡਰਾਂ ਤੇ ਡਟੀਆਂ ਹੋਈਆਂ। ਉਸ ਤੋਂ ਪਹਿਲਾਂ ਵੀ ਦਿੱਲੀ ਦੇ ਵਿੱਚ ਤਕਰੀਬਨ 750 ਦੇ ਕਰੀਬ ਬੰਦਾ ਸ਼ਹੀਦ ਕਰਾ ਕੇ, ਸਾਲ ਭਰ ਬਹਿ ਕੇ ਜਿਹੜੇ ਕਾਨੂੰਨ ਸਾਡੇ ਤੇ ਲਾਗੂ ਕੀਤੇ ਸੀਗੇ, ਉਹਨੂੰ ਵਾਪਸ ਕਰਵਾ ਕੇ ਆਂਦਾ। ਤੇ ਹੁਣ ਹਾਕਮ ਜਿਵੇਂ ਕਰਦੇ ਹੁੰਦੇ ਆ, ਕਹਿਣ ਨੂੰ ਕੁਛ ਹੋਰ, ਕਰਨ ਨੂੰ ਕੁਛ ਹੋਰ, ਆਪਣੀਆਂ ਮੰਗਾਂ ਮੰਨ ਕੇ ਉਹਦੇ ਤੋਂ ਮੁੱਕਰੇ ਹੋਏ ਆ। ਇਸ ਕਰਕੇ ਇਹ ਘੋਲ ਫੇਰ ਜਾਰੀ ਆ।
ਇਹ ਰਸਮ ਨੂੰ ਜਾਰੀ ਰੱਖ ਰਹੇ ਹਾਂ। ਇਹ ਸਿਰਫ ਤੇ ਸਿਰਫ ਰਸਮ ਹੀ ਨਹੀਂ, ਅਸੀਂ ਉਹਦੇ ਸੰਘਰਸ਼ ਨੂੰ ਜ਼ਿੰਦਗੀ ਦੇ ਵਿੱਚ ਜੋ ਜਿੰਦੇ ਜੀ ਉਹਨੇ ਸੋਚ ਕੇ ਸ਼ੁਰੂ ਕੀਤਾ ਸੀ, ਉਹਦੇ ਪਦ ਚਿੰਨ੍ਹਾਂ ਤੇ ਚੱਲਦਿਆਂ ਹੋਇਆਂ ਉਹਦੀ ਸਮਝਦਾਰੀ ਨੂੰ ਲੈ ਕੇ ਲੋਕਾਂ ਵਿੱਚ ਲਗਾਤਾਰ ਉਹ ਸੰਘਰਸ਼ ਦੀਆਂ ਪੈੜਾਂ ਕਰ ਰਹੇ ਹਾਂ।
ਵੀਰੋ ਭੈਣੋ, ਮੈਂ ਗੱਲਬਾਤ ਤਾਂ ਨਹੀਂ ਸਾਂਝੀ, ਮੈਂ ਜੋ ਸਹਾਇਤਾ ਤੁਹਾਡੇ ਵੱਲੋਂ, ਪਿੰਡ ਵੱਲੋਂ ਤੇ ਹੋਰ ਸੰਬੰਧੀਆਂ ਵੱਲੋਂ ਆਈ ਹੈ, ਮੈਂ ਉਹ 2 ਕੁ ਮਿੰਟਾਂ 'ਚ, ਉਹ 2 ਕੁ ਮਿੰਟਾਂ
ਕਰਨ ਦੇਣਾ ਜ਼ਰੂਰੀ ਸਮਝਦਾ। ਸਾਨੂੰ ਇਸ ਪਿੰਡ 'ਚ 4-5 ਦਿਨ ਹੋ ਗਏ, ਘਰ ਦੀ ਦੇਹਲੀ ਦੇਹਲੀ ਤੇ ਗਏ, ਬਹੁਤ ਕਿਸਮ ਦੇ ਅਜਿਹੇ ਸਵਾਲ ਨੇ ਜਿਹੜੇ, ਕਿਉਂਕਿ ਕਾਮਰੇਡ ਸ਼ੇਰੀ ਜਿਉਂਦੇ ਜੀ ਪਿੰਡ ਦੀ ਸੱਥ 'ਚ ਨਹੀਂ ਆਇਆ। ਜਦੋਂ ਉਹ ਇਸ ਪੰਥ ਤੇ ਤੁਰਿਆ ਤਾਂ ਉਹ ਪੰਜਾਬ ਦੇ ਜੰਗਲ 'ਚ ਲੋਕਾਂ ਨੂੰ ਜਥੇਬੰਦ ਕਰਨ ਲਈ ਇਸ ਸਿਸਟਮ ਦੇ ਖਿਲਾਫ ਉਹ ਜੂਝਦਾ ਰਿਹਾ ਤੇ ਉਸੇ ਜੰਗਲ 'ਚ ਹੀ ਰਿਹਾ। ਉਸ ਜੰਗਲ ਦੇ ਦਰਖਤ, ਉਸ ਜੰਗਲ ਦੇ ਬੂਟੇ ਉਹਦੇ ਸੰਘਰਸ਼ ਨੂੰ ਲਗਾਤਾਰ ਪੰਜਾਬ 'ਚ, ਹਿੰਦੁਸਤਾਨ 'ਚ ਉਸ ਘੋਲ ਨੂੰ ਜਾਰੀ ਰੱਖ ਰਹੇ ਆ। ਤੇ ਜਦੋਂ ਅਸੀਂ ਪਿੰਡ ਦੇ ਵਿੱਚ ਇਸ ਸਮਾਗਮ ਦੀ ਤਿਆਰੀ ਦੇ ਲਈ ਜਾ ਰਹੇ ਸੀ ਤਾਂ ਇੱਕ ਸਵਾਲ, ਐਸ਼ ਦੀ ਜ਼ਿੰਦਗੀ ਜਿਉਣੀ ਚਾਹੁੰਦਾ, ਜੇ ਲੋਕਾਂ ਵਿੱਚ ਆਪਦੀ ਪੈਠ ਬਣਾ ਕੇ ਚੌਧਰ ਕਰਨੀ ਚਾਹੁੰਦਾ, ਜੇ ਪਿੰਡ ਦੀ ਸਰਪੰਚੀ ਲੈ ਕੇ, ਜਿਵੇਂ ਪਿੰਡ ਵਾਲੇ ਸੋਚਦੇ ਆ, ਅਸੀਂ ਉਹਨੂੰ ਉਸ ਵਿਚਾਰ ਨਾਲ ਸਹਿਮਤ ਨਹੀਂ ਵੀ ਉਹ ਇਕੱਲਾ ਹੀ ਫੰਕਸ਼ਨ ਕਰਿਆ ਕਰਨ, ਉਸ ਫੰਕਸ਼ਨ ਦੇ ਉੱਤੇ ਖਰਚਾ ਵੀ ਉਹ ਕਰਿਆ ਕਰਨ। ਬਹੁਤ ਜਾਇਦਾਦ ਹੈ, ਬਹੁਤ ਪ੍ਰਾਪਰਟੀ ਹੈ। ਅਸੀਂ ਉਹਨਾਂ ਨੂੰ ਆਪਣੀ ਤਰਫੋਂ ਬਰੀ ਕਰਨ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਆ ਕੇ ਉਹਦੀ ਆ ਪਿਛਲੇ ਮਹੀਨੇ ਉਹਦੀ ਬੜੀ ਸੌਖੇ ਤਰੀਕੇ ਨਾਲ, ਉਹਦੇ ਕੋਲੇ ਇੰਨੀ ਪ੍ਰਾਪਰਟੀ ਸੀ,
ਉਹ ਬੜੇ ਸੌਖੇ ਤਰੀਕੇ ਨਾਲ ਕਿਸੇ ਲੁਧਿਆਣੇ ਵਰਗੇ, ਅੰਮ੍ਰਿਤਸਰ ਵਰਗੇ, ਪਟਿਆਲੇ ਵਰਗੇ ਡਿਗਰੀ ਕਾਲਜਾਂ 'ਚ ਪੜ੍ਹਨ ਖਾਤਰ ਉਹ ਪੜ੍ਹਦਾ ਰਿਹਾ। ਉਹਨੇ ਇਹ ਨਹੀਂ ਸੋਚਿਆ ਕਿ ਮੈਂ ਤਹਿਸੀਲਦਾਰ ਲੱਗਣਾ, ਉਹਨੇ ਇਹੀ ਸੋਚਿਆ।
ਅਸੀਂ ਵੱਖ-ਵੱਖ ਮਜ਼ਦੂਰਾਂ ਦੀਆਂ ਜਥੇਬੰਦੀਆਂ ਬਣਾਉਣੀਆਂ ਸ਼ੁਰੂ ਕੀਤੀਆਂ, ਜਿਹਦੇ ਵਿੱਚ FCI ਪੱਲੇਦਾਰ ਯੂਨੀਅਨ ਬੁਢਲਾਡਾ ਪਹਿਲਾਂ ਗਠਿਤ ਕੀਤੀ ਗਈ, ਬਾਕੀ ਦੂਜੇ ਸ਼ਹਿਰਾਂ ਵਿੱਚ ਬਣਾਈ ਗਈ। ਉਸ ਤੋਂ ਬਾਅਦ ਪੰਜਾਬ ਦੀਆਂ ਏਜੰਸੀਆਂ ਦਾ ਮਾਲ ਚੱਕਣ ਵਾਸਤੇ ਪੰਜਾਬ ਪ੍ਰਦੇਸ਼ ਪੱਲੇਦਾਰ ਯੂਨੀਅਨ ਬਣਾਈ ਗਈ, ਜਿਹਦੇ ਵਿੱਚ ਅੱਜ ਇਸ ਜਿਹੜਾ
ਬਾਬਾ ਉਹਦੀ ਪਿੱਛੇ ਜਿਹੇ ਇੱਕ ਇੰਟਰਵਿਊ ਆਈ ਹੈ, ਉਹਨੇ ਕਿਹਾ ਕਿ ਸਾਨੂੰ ਅੰਦਰ ਕਿਉਂ ਕੀਤਾ, ਸਾਨੂੰ ਕਿਉਂ ਮਾਰਿਆ ਜਾ ਰਿਹਾ? ਕਿਉਂਕਿ ਅਸੀਂ ਇਹਦਾ ਜਿਹੜਾ ਲੋਕਤੰਤਰ ਹੈ, ਉਹ ਲੋਕਾਂ ਦੇ ਵਿੱਚ ਚੁਰਾਹੇ 'ਚ।
ਪੱਲੇਦਾਰ ਸਾਥੀਆਂ ਦਾ ਵੀ ਵਧੀਆ ਯੋਗਦਾਨ ਹੈ ਤੇ ਬਾਕੀ ਜਿਹੜੇ ਸਾਡੇ ਨਾਲ 80-81 ਵੇਲੇ ਵੱਖ-ਵੱਖ ਫਰੰਟਾਂ ਦੇ ਕੰਮ ਕਰਦੇ ਤੇ, ਕੋਈ ਨੌਜਵਾਨ ਸਭਾ 'ਚ, ਕੋਈ ਸਟੂਡੈਂਟ ਯੂਨੀਅਨ 'ਚ, ਉਹਨਾਂ ਵੀ ਸਾਥੀਆਂ ਨੇ ਜਿਹੜਾ ਸਾਨੂੰ ਇਹ ਯੋਗਦਾਨ ਦਿੱਤਾ ਹੈਗਾ।
ਓ ਗਰਮ ਰੱਖਾਂਗੇ ਦਾਰ ਕੁਰਬਾਨੀਆਂ ਦਾ, ਤੇ ਲਹਿਰ ਹੱਕਾਂ ਦੀ ਠੰਡੀ ਨਹੀਂ ਹੋਣ ਦੇਣੀ। ਓ ਤੁਹਾਡੀ ਯਾਦ ਵਿੱਚ ਬੈਠ ਕੇ ਬਹਾਉਣ ਲੱਗਾ, ਤੁਹਾਨੂੰ ਮਿਲੂ ਹੁੰਗਾਰਾ।
ਲੋਕ ਘੋਲ ਨਹੀਂ ਥੰਮਣਗੇ, ਘਰ ਘਰ ਸ਼ੇਰੀ ਜੰਮਣਗੇ, ਲੋਕ ਘੋਲ ਨਹੀਂ ਥੰਮਣਗੇ।
ਹੁਣ ਸਾਥੀ ਸੰਪੂਰਨ ਸਿੰਘ ਜੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸੰਪੂਰਨ ਸਿੰਘ।
ਔਰ ਸਾਨੂੰ ਉਹਨਾਂ ਦੇ ਜੀਵਨ ਤਪੱਸਿਆ ਤੋਂ, ਉਹਨਾਂ ਦੇ ਜੀਵਨ ਦੀ ਪਿਆਰੇ, ਸਤਿਕਾਰਯੋਗ ਅਤੇ ਲੋਕ ਹਿੱਤਾਂ ਲਈ ਸਮਰਪਿਤ ਕਾਮਰੇਡ ਸ਼ਮਸ਼ੇਰ ਸਿੰਘ। ਡਾਕਟਰ ਈਸ਼ਰ ਸਿੰਘ ਹੁੰਦਾ ਸੀ, ਜਿਹੜੇ ਇਹਨਾਂ ਦੇ ਹਰਬੰਸ ਹੋਰਾਂ ਨੇ, ਰੂਪ ਹੋਰਾਂ ਦੇ, ਸ਼ੇਰੀ ਹੋਰਾਂ ਦੇ ਜਿਹੜੇ ਲੀਡਰ ਥੇ।
ਆਪਾਂ ਉਹਦੇ 'ਚ ਇਕੱਠੇ ਹੋਏ ਆ ਜਿਹਦੀ ਆਵਾਜ਼ ਸਾਰੇ ਮੁਲਕ 'ਚ ਸੁਣੀ ਗਈ, ਬਲਕਿ ਦੁਨੀਆ 'ਚ ਸੁਣੀ ਗਈ। ਨਾ ਆਪਾਂ ਤੋਂ ਤਾੜੀ ਵੱਜਦੀ ਹੈ, ਨਾ ਆਪਾਂ ਤੋਂ ਨਾਅਰਾ ਲੱਗਦਾ। ਇੰਨਾ ਤਾਂ ਆਪਾਂ ਕਰੀਏ ਨਾ, ਜਿਹੜੇ ਪਿੰਡ 'ਚ ਆਪਾਂ ਕਰਨ ਆਏ ਆ, ਇਹ ਸਾਰੀ ਗੱਲ ਕਰਨ ਆਏ, ਪਿੰਡ ਨੂੰ ਪਤਾ ਤਾਂ ਲੱਗੇ ਕੋਈ ਆਇਆ।
ਇਨਕਲਾਬ ਜਿੰਦਾਬਾਦ! ਮਿਹਨਤਕਸ਼ ਲੋਕਾਂ ਦਾ। ਬਹੁਤ ਸਾਰੇ ਬੁਲਾਰਿਆਂ ਨੇ ਬਹੁਤ ਸਾਰੀਆਂ ਗੱਲਾਂ ਆਪਣੇ। ਉਹੀ ਬੰਦੇ ਜੁੜਦੇ ਆ ਜਿਹੜੇ ਫਿਕਰਮੰਦ ਨੇ ਲੋਕਾਂ ਲਈ, ਇਸ ਲੈਵਲ ਤੇ ਫਿਕਰ।
ਕੁਝ ਕੀਤਾ, ਇਹਦੇ ਬਾਵਜੂਦ ਜਿਹੜੀਆਂ ਕਿਸਾਨ ਜਥੇਬੰਦੀਆਂ ਬੈਠੀਆਂ, ਅੱਜ ਦੀ ਕਾਨਫਰੰਸ ਮੰਗ ਕਰਦੀ ਹੈ ਕਿ ਮੋਦੀ ਸਰਕਾਰ ਨੂੰ ਚੁੱਪ ਤੋੜ ਕੇ ਜਿਹੜੇ ਜਾਇਜ਼ ਮਸਲੇ ਆ, ਉਹ ਮੰਨੇ ਜਾਣੇ ਚਾਹੀਦੇ ਆ। ਸਾਥੀਆਂ ਨੇ ਬੋਲੇ ਆ ਵੀ ਉਧਰ ਲਹਿਰ ਦੇ ਉੱਤੇ ਜਿਹੜਾ ਹਮਲਾ ਕੀਤਾ ਹੋਇਆ।